ਇੱਕ ਦਿਨ ਕੈਲਾਸ਼ ਪਰਬਤ ਤੇ ਮਹਾਦੇਵ ਔਰ ਪਾਰਵਤੀ ਬੈਠੇ ਸਨ। ਮਾਨਸਰੋਵਰ ਦਾ ਕਿਨਾਰਾ, ਨੀਲ, ਲਾਲ, ਸਫੈਦ ਕਮਲ ਖਿਲੇ ਪਏ ਹੈ ਔਰ ਰਾਜ ਹੰਸ ਸੁਭਾਇਮਾਨ ਹਨ। ਪਾਰਵਤੀ ਨੇ ਸਵਾਲ ਕੀਤਾ, ਭਗਵਾਨ, ਆਪ ਦੀ ਅਮਰ ਕਥਾ ਜੋ ਹੈ, ਉਹ ਕਿਰਪਾ ਕਰਕੇ ਮੈਨੂੰ ਸੁਣਾਓ, ਬਹੁਤ ਉੱਤਮ ਕਥਾ ਹੈ। ਸ਼ਿਵ ਕਹਿਣ ਲੱਗੇ, ਪਾਰਵਤੀ, ਇਹ ਬਹੁਤ ਅਮੋਲ ਵਸਤੂ ਹੈ, ਇਸ ਨੂੰ ਹਰੇਕ ਸੁਣ ਨਹੀਂ ਸਕਦਾ। ਪਾਰਵਤੀ ਨੇ ਹਠ ਕੀਤਾ, ਨਹੀਂ ਮਹਾਰਾਜ, ਅੱਜ ਮੇਰੀ ਇੱਛਾ ਹੈ, ਜ਼ਰੂਰ ਅਮਰ ਕਥਾ ਸੁਣਾਓ। ਭੋਲੇਨਾਥ ਖੁਸ਼ ਹੋ ਗਏ, ਅਮਰ ਕਥਾ ਸੁਣਾਉਣ ਲੱਗ ਪਏ। ਜਦੋਂ ਅਮਰ ਕਥਾ ਸੁਣਾਉਣ ਲੱਗੇ, ਪਾਰਵਤੀ ਨੇ ਹੰਗੂਰਾ ਭਰਨਾ ਸ਼ੁਰੂ ਕਰ ਦਿੱਤਾ। ਮਹਾਦੇਵ ਜੀ ਮਹਾਰਾਜ ਜੀ, ਭੋਲੇਨਾਥ ਨੇ ਤਾੜੀ ਲਾ ਲਈ, ਅੱਖਾਂ ਮੀਚ ਲੀਆਂ, ਲਾ ਕੇ ਸੁਰਤੀ ਪਰਮੇਸ਼ਰ ਨੇ ਆਪਣੇ ਚਰਨਾਂ 'ਚ। ਅਮਰ ਕਥਾ ਨੂੰ ਜਦੋਂ ਸੁਣਾਉਂਦੇ ਨੇ, ਪਾਰਵਤੀ ਹਾਂ ਹਾਂ ਹੂੰ ਹੰਗਾਰਾ ਭਰ ਰਹੀ ਹੈ। ਜਦੋਂ ਰਾਤ ਦੇ 10 ਵਜੇ ਪਾਰਵਤੀ ਨੂੰ ਨੀਂਦ ਆਉਣ ਲੱਗ ਪਈ, ਨੀਂਦ ਆਉਣ ਲੱਗ ਪਈ, ਘੂਕ ਸੌਂ ਗਈ। ਮਹਾਦੇਵ ਜੀ ਨੇ ਅੱਖਾਂ ਮੀਚੀਆਂ ਹੋਈਆਂ ਸੀ, ਅਮਰ ਕਥਾ ਉਸੇ ਤਰ੍ਹਾਂ ਸੁਣਾਈ ਜਾਂਦੇ ਹਨ। ਕੁਦਰਤ ਵੱਲੋਂ ਇੱਕ ਬ੍ਰਿਕਸ਼ ਦੇ ਉੱਤੇ ਇੱਕ ਤੋਤਾ ਬੈਠਾ ਸੀ, ਉਹ ਵੀ ਹੰਗਾਰਾ ਭਰ ਰਿਹਾ ਸੀ। ਪਾਰਵਤੀ ਸੌਂ ਗਈ, ਪਰ ਹੰਗਾਰਾ ਚਾਲੂ ਸੀ। ਭੋਲੇਨਾਥ ਨੇ ਕਿਹਾ ਵੀ ਪਾਰਵਤੀ ਅਮਰ ਕਥਾ ਸੁਣ ਰਹੀ ਹੈ, ਪਰ ਉਹ ਤਾਂ ਸੁੱਤੀ ਪਈ ਸੀ। ਉਹ ਅਮਰ ਕਥਾ ਤੋਤੇ ਨੇ ਸੁਣ ਲਈ ਸਾਰੀ। ਜਦੋਂ ਅਮਰ ਕਥਾ ਸਮਾਪਤ ਹੋਈ, ਭੋਲੇਨਾਥ ਨੇ ਦੇਖਿਆ ਤੇ ਪਾਰਵਤੀ ਬਿਲਕੁਲ ਸੁੱਤੀ ਪਈ ਹੈ। ਮਹਾਦੇਵ ਜੀ ਕਹਿਣ ਲੱਗੇ, ਪਾਰਵਤੀ, ਤੂੰ ਬਹੁਤ ਮਾੜਾ ਕੰਮ ਕੀਤਾ, ਇਹ ਅਮਰ ਕਥਾ ਤੈਂ ਅਜਾਈਂ ਜਾਣ ਦਿੱਤੀ, ਇਹ ਬਹੁਤ ਮਾੜਾ ਕਰਮ ਹੈ। ਪਰ ਹੰਗਾਰਾ ਕੌਣ ਭਰ ਰਿਹਾ ਸੀ? ਕਾਰਨ ਇਹ ਹੈ, ਜਦੋਂ ਦੇਖਿਆ ਤੇ ਬ੍ਰਿਕਸ਼ ਦੇ ਉੱਤੇ ਤੋਤਾ, ਉਹ ਤੋਤੇ ਨੂੰ ਮਾਰਨ ਭੱਜੇ ਸ਼ਿਵ ਜੀ, ਕਹਿਣ ਲੱਗੇ ਤਾਂ ਅਮਰ ਹੋ ਗਿਆ। ਬਹੁਤ ਦੂਰ ਚਲੇ ਗਏ ਔਰ ਜਾ ਕੇ ਉਹ ਵਿਆਸ ਜੀ ਦੇ ਘਰੇ ਜਾ ਵੜੇ ਤੇ ਉੱਥੇ ਛੁਪ ਕੇ ਬੈਠ ਗਏ। ਮਹਾਦੇਵ ਜੀ ਨੇ ਵੀ ਉੱਥੇ ਸਮਾਧੀ ਲਾਈ, ਪਰ ਬ੍ਰਹਮਾ ਵਿਸ਼ਨੂੰ ਜੀ ਮਹਾਰਾਜ ਦੇ ਸਮਝਾਉਣ ਕਰਕੇ ਦੱਸਿਆ, ਕਹਿਣ ਲੱਗੇ, ਭੋਲੇਨਾਥ, ਇਹ ਹੁਣ ਮਰਨਾ ਨਹੀਂ, ਅਮਰ ਹੋ ਗਿਆ। ਸੋ ਇਹ ਐਸੀ ਅਮਰ ਕਥਾ ਹੈ ਜਿਹੜੀ ਸੁਖਦੇਵ ਮੁਨੀ, ਸੁਖ ਤੋਂ ਸੁਖਦੇਵ ਮੁਨੀ ਬਣੇ ਔਰ ਉਹਨਾਂ ਨੇ ਪਾਂਡਵਾਂ ਦੇ ਪੋਤੇ ਪਰੀਖਿਤ ਨੂੰ, ਜਿਸ ਨੂੰ ਸੱਪ ਦੇ ਡੱਸਣ ਨਾਲ 7 ਦਿਨਾਂ 'ਚ ਮੌਤ ਸੀਗੀ, ਉਸ ਨੂੰ ਇਹ